ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਨਾਨਕ ਚੰਦ ਸੇਠੀ ਅਤੇ ਮਾਤਾ ਠਾਕੁਰ ਦੇਵੀ ਸੇਠੀ ਦੀ ਯਾਦ ਵਿੱਚ ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਤੌਰ ਤੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਹਾਜ਼ਰ ਹੋਈ, ਜਿਨ੍ਹਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਦੰਦਾਂ ਦਾ ਇਲਾਜ ਕਰਵਾਉਣ ਆਏ ਲੋਕਾਂ ਦੇ ਦੰਦਾਂ ਦੀ ਜਾਂਚ ਕੀਤੀ ਗਈ, ਉੱਥੇ ਹੀ ਉਹਨਾਂ ਨੂੰ ਡੈਂਚਰ ਵੀ ਵੰਡੇ ਗਏ। ਗੱਲਬਾਤ ਕਰਦਿਆਂ ਰੁਪਿੰਦਰ ਕੌਰ ਭੱਟੀ ਨੇ ਸੰਸਥਾ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਸੰਸਥਾ ਵੱਲੋਂ ਕੀਤੇ ਜਾ ਰਹੇ ਉਪਰਾਲੇ ਕਾਬਿਲੇ ਤਾਰੀਫ ਨੇ, ਕਿਉਂਕਿ ਸਭ ਤੋਂ ਮਹਿੰਗਾ ਦੰਦਾਂ ਦਾ ਹੁੰਦਾ ਹੈ ਅਤੇ ਜੋ ਇਹ ਫ੍ਰੀ ਸੇਵਾ ਕਰਦੇ ਨੇ, ਉਸ ਨਾਲ ਜ਼ਰੂਰਤਮੰਦਾਂ ਦੀ ਜ਼ਰੂਰਤ ਪੂਰੀ ਹੋ ਜਾਂਦੀ ਹੈ।
ਮਾਂ-ਬਾਪ ਦੀ ਯਾਦ ਦੇ ਵਿੱਚ ਤੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਹੈ, ਟ੍ਰਿਬਿਊਟ ਹੈ ਔਰ ਇਹਨਾਂ ਸਾਰਿਆਂ ਦੇ ਵਿੱਚ ਇਹ ਆਪਦਾ ਪਰਿਵਾਰ ਦੇਖਦੇ ਨੇ। ਜਿਹੜੇ ਹਿਊਮਨ ਵੈਲਿਊਜ਼ ਨੇ, ਜਿਹੜੀਆਂ ਹੁਣ ਅੱਜ ਦੇ ਦਿਨ ਦੇ ਵਿੱਚ ਬਹੁਤ ਘੱਟ ਗਈਆਂ ਨੇ, ਇਹ ਉਸ ਚੀਜ਼ ਦੇ ਸਾਡੇ ਸਿੰਬਲ ਨੇ ਕਿ ਇਹ ਵੈਲਿਊਜ਼ ਅਜੇ ਵੀ ਹੈਗੀਆਂ ਨੇ ਤੇ ਵੈਲਿਊਜ਼ ਨੂੰ ਸਪਰੈਡ ਕਰਨਾ, ਲੋਕਾਂ ਲਈ ਇੱਕ ਮਿਸਾਲ ਬਣਨਾ, ਲੀਡਿੰਗ ਬਾਈ ਐਗਜ਼ਾਮਪਲ, ਉਹ ਬਹੁਤ ਜ਼ਰੂਰੀ ਹੈ। So thank you for, I think you are an epitome for entire Phagwara and we learn from people like you. ਤੇ ਬਹੁਤ ਹੀ ਅੱਛਾ ਉਪਰਾਲਾ ਹੈ। ਜਿਹੜੇ ਗਰੀਬ ਇੰਨਾ ਕੋਸਟਲੀ ਇਹ ਜਿਹੜੇ ਟਰੀਟਮੈਂਟਸ ਨੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਲਈ ਇਹ ਬਹੁਤ ਅੱਛਾ ਉਪਰਾਲਾ ਕਰ ਰਹੇ ਨੇ ਮਿਸਟਰ ਮਲਕੀਤ ਸਿੰਘ। ਇਹ ਤਾਂ I think he is the flame behind the ignition ਜਿਹੜੀ ਇੱਥੇ ਹੈ ਔਰ ਬਹੁਤ ਅੱਛਾ ਲੱਗਿਆ, ਬੜੇ ਵਧੀਆ ਉਪਰਾਲੇ ਹੋ ਰਹੇ ਹੈਗੇ ਆ। ਜਿੱਥੇ ਜਿੱਥੇ ਤੁਹਾਨੂੰ ਸਾਡੀ ਫਗਵਾੜਾ ਪੁਲਿਸ ਦੀ ਕਿਤੇ ਕੋਈ ਐਸੋਸੀਏਸ਼ਨ ਦੀ ਕੋਈ ਹੈਲਪ ਦੀ ਲੋੜ ਪਏਗੀ, we are always there with you.
ਅੰਤ ਵਿੱਚ ਬਲੱਡ ਬੈਂਕ ਦੇ ਪ੍ਰਧਾਨ ਮਲਕੀਤ ਸਿੰਘ ਰਗਬੋਤਰਾ ਨੇ ਐਸਪੀ ਫਗਵਾੜਾ ਅਤੇ ਹੋਰਨਾਂ ਪਤਵੰਤਿਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਨੇਕ ਉਪਰਾਲੇ ਜਾਰੀ ਰਹਿਣਗੇ।
ਅੱਜ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਪਿਛਲੇ 17 ਸਾਲਾਂ ਤੋਂ ਜਿਹੜਾ ਮਾਤਾ ਠਾਕਰ ਦੇਵੀ ਸੇਠੀ ਅਤੇ ਨਾਨਕ ਚੰਦ ਸੇਠੀ ਦੀ ਯਾਦ ਦੇ ਵਿੱਚ ਦੰਦਾਂ ਦਾ ਚੈੱਕਅਪ, ਦੰਦਾਂ ਦਾ ਇਲਾਜ ਅਤੇ ਡੈਂਚਰ ਪ੍ਰੋਵਾਈਡ ਕਰਨ ਵਾਲਾ ਕੈਂਪ ਆਯੋਜਿਤ ਕੀਤਾ ਗਿਆ। ਇਹ ਅੱਜ ਲੜੀ ਦੇ ਵਿੱਚ 423ਵਾਂ ਕੈਂਪ ਹੈ, ਜਿਸ ਕੈਂਪ ਦਾ ਸ਼ੁਭ ਆਰੰਭ ਸਤਿਕਾਰਯੋਗ ਸਾਡੇ ਫਗਵਾੜੇ ਦੇ ਐਸਪੀ ਰੁਪਿੰਦਰ ਕੌਰ ਭੱਟੀ ਨੇ ਦੀਆ ਲਾਈਟਿੰਗ ਕਰਕੇ ਕੀਤਾ ਔਰ ਉਹਨਾਂ ਨੇ ਇਸ ਆਪਣੇ ਸੰਬੋਧਨ ਵਿੱਚ ਇਸ ਕੈਂਪ ਦੀ ਹਰ ਤਰ੍ਹਾਂ ਦੀ ਸਰਾਹਨਾ ਕੀਤੀ ਅਤੇ ਨਾਲ ਕਿਹਾ ਕਿ ਫਗਵਾੜੇ ਦੇ ਵਿੱਚ ਜਿੱਥੇ ਕਿਤੇ ਸੇਵਾ ਦਾ ਕੰਮ ਹੋਊਗਾ, ਮੈਂ ਉਸ ਜਗ੍ਹਾ ਤੇ ਜਾ ਕੇ ਆਪਣੇ ਨੂੰ ਸੇਵਾ ਵਿੱਚ ਵੀ ਯੋਗਦਾਨ ਪਾਊਂਗੀ। ਸੋ ਇਹ ਕੈਂਪ ਦੀ ਜਿਹੜੀ ਸਫਲਤਾ ਜਿਹੜੀ ਹੈ, ਸਤਿਕਾਰਯੋਗ ਰਾਈਟ ਫਰੋਮ ਮਿਸਿਸ ਗੁਰਲੀ, ਸਾਡੇ ਪਰਮਜੀਤ ਸਿੰਘ ਨੇ, ਤਾਰਾ ਚੰਦ ਚੁੰਬਰ ਜਿਹੜੇ ਸਾਡੇ ਤਾਂ ਵੱਡੇ ਬਜ਼ੁਰਗਾਂ ਵਾਂਗੂ ਸਾਡੇ ਸਿਰ ਤੇ ਹੱਥ ਰੱਖਦੇ ਆ, ਰੂਪ ਲਾਲ ਜੀ ਖੜੇ ਆ, ਸੁਧੀਰ ਸ਼ਰਮਾ ਜੀ ਬੈਠੇ ਆ, ਸਰਦਾਰ ਕ੍ਰਿਸ਼ਨ ਭਗਵਾਨ ਜੀ ਸਾਡੇ ਖੜੇ ਆ। ਸੋ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੁੰਦਾ ਹੈ ਜੀ।
ਔਰ ਸੀਨੀਅਰ ਸਿਟੀਜ਼ਨ ਰਜਿੰਦਰ ਸਾਹਨੀ ਜੀ ਸਾਡੇ ਵਿੱਚ, ਇਹ ਸਾਰੇ ਡਾਕਟਰ ਸਾਹਿਬ ਸਾਡੇ ਜਿਹੜੇ ਹੈੱਡ ਆ ਇਸ ਟੀਮ ਦੇ, ਜਿਹੜੀ ਕਿ 25 ਮੈਂਬਰਾਂ ਦੀ mobile dental service CMC dental college ਲੁਧਿਆਣੇ ਤੋਂ ਆਉਂਦੀ ਹੈ। ਇਹ ਸਾਰੇ ਰਲ ਕੇ ਅੱਜ ਇਹਨਾਂ ਨੇ ਦੰਦਾਂ ਦਾ ਚੈੱਕਅਪ ਕਰਨਾ ਹੈ, ਦੰਦਾਂ ਦੀ ਸਫਾਈ ਕਰਨੀ ਹੈ, ਦੰਦਾਂ ਦੀਆਂ ਖੋੜਾਂ ਭਰਨੀਆਂ ਹਨ ਔਰ ਜਿਹੜੇ ਖਰਾਬ ਦੰਦ ਜਿਹੜੇ ਨਹੀਂ ਬਚ ਸਕਦੇ ਉਹਨਾਂ ਨੂੰ ਇਹਨਾਂ ਨੇ ਬਾਹਰ ਕੱਢਣਾ ਔਰ ਇਸ ਦੇ ਨਾਲ ਨਾਲ ਹੀ 25 ਡੈਂਟਾਂ ਦੀ ਦੂਸਰੀ ਪ੍ਰਕਿਰਿਆ ਕਰਕੇ ਡੈਂਚਰ ਤਿਆਰ ਕਰਕੇ ਉਹ ਵੀ ਬਜ਼ੁਰਗਾਂ ਨੂੰ ਪ੍ਰਦਾਨ ਕਰਨੇ ਹਨ। ਸੋ ਸਮੂਹ ਸਾਡੇ ਸਹਿਯੋਗੀਆਂ ਦਾ ਔਰ ਸੇਠੀ ਪਰਿਵਾਰ ਦਾ, ਜਿੰਨੇ ਵੀ ਸਾਨੂੰ ਇਹ ਕੈਂਪ ਨੂੰ ਆਯੋਜਿਤ ਕਰਨ ਲਈ ਆਪਣੇ ਵੱਲੋਂ ਯੋਗਦਾਨ ਹੈ, ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ।